ਇਸ ਵੇਲੇ ਆਪਾਂ ਖਲੋਤੇ ਹਾਂ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਬਾਹਰ, ਜਿੱਥੇ ਬੀਤੀ ਰਾਤ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਤੁਹਾਨੂੰ ਦੱਸ ਦਈਏ, ਇੱਥੇ ਸ਼ਰੇਆਮ ਗੁੰਡਾਗਰਦੀ ਹੁੰਦੀ ਹੈ ਤੇ ਸਭ ਤੋਂ ਪਹਿਲਾਂ ਦੱਸ ਦਈਏ ਕਿ ਇੱਥੇ ਪੁਲਿਸ ਦਾ 24 ਘੰਟੇ ਪਹਿਰਾ ਹੁੰਦਾ ਹੈ ਜੇ। ਅੰਮ੍ਰਿਤਸਰ ਜਿਹੜਾ ਰੇਲਵੇ ਸਟੇਸ਼ਨ, ਜਿੱਥੇ 24 ਘੰਟੇ ਯਾਤਰੀਆਂ ਦੀ ਆਵਾਜਾਈ ਹੁੰਦੀ ਹੈ, ਬਿਲਕੁਲ ਸਟੇਸ਼ਨ ਦੇ ਸਾਹਮਣੇ ਸੜਕ ਪਾਰ ਕਰਕੇ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਜਿੱਥੇ ਕਿ ਇੱਕ ਵਿਅਕਤੀ ਨੂੰ ਗੋਲੀ ਲੱਗ ਜਾਂਦੀ ਹੈ। ਗੋਲੀ ਲੱਗਦੇ ਹੀ ਮੌਕੇ ਤੇ ਵਿਅਕਤੀ ਜਿਹੜਾ ਡਿੱਗ ਪੈਂਦਾ ਹੈ। ਮੈਂ ਇਸ ਵੇਲੇ ਉਹ ਸੜਕ ਤੇ ਖਲੋਤਾ ਜਿੱਥੇ ਵਿਅਕਤੀ ਨੂੰ ਗੋਲੀ ਲੱਗਦੀ ਹੈ। ਗੋਲੀ ਲੱਗਣ ਤੋਂ ਬਾਅਦ ਉਹ ਮੌਕੇ ਤੇ ਡਿੱਗ ਪੈਂਦਾ ਹੈ। ਡਿੱਗਣ ਤੋਂ ਬਾਅਦ ਉਸ ਦੇ ਠੁੱਡ ਵੀ ਮਾਰੇ ਜਾਂਦੇ ਹਨ। ਦੋ ਗੁੱਟਾਂ ਦੇ ਵਿੱਚ ਆਪਸੀ ਲੜਾਈ ਹੋ ਜਾਂਦੀ ਹੈ, ਜਿੱਥੇ ਇੱਟਾਂ ਰੋੜੇ ਚੱਲਦੇ ਆ। ਪਹਿਲਾਂ ਇੱਟਾਂ ਰੋੜੇ ਚੱਲਦੇ ਆ, ਇੱਟਾਂ ਰੋੜੇ ਚੱਲਣ ਤੋਂ ਬਾਅਦ ਗੋਲੀ ਚੱਲ ਜਾਂਦੀ ਹੈ। ਗੋਲੀ ਚੱਲਣ ਤੋਂ ਬਾਅਦ ਜਿਸ ਵਿਅਕਤੀ ਨੂੰ ਗੋਲੀ ਲੱਗਦੀ ਹੈ, ਉਹ ਮੌਕੇ ਤੇ ਹੀ ਸੜਕ ਤੇ ਡਿੱਗ ਜਾਂਦਾ। ਉਸ ਤੋਂ ਬਾਅਦ ਉਹਦੇ ਮੂੰਹ ਤੇ ਠੁੱਡ ਵੀ ਮਾਰੇ ਜਾਂਦੇ ਹਨ। ਤੁਹਾਨੂੰ ਦੱਸ ਦਈਏ, ਜਿਸ ਵਿਅਕਤੀ ਨੂੰ ਗੋਲੀ ਲੱਗੀ ਹੈ, ਦੱਸਿਆ ਜਾ ਰਿਹਾ ਉਹ ਕਿਸੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਜੇਰੇ ਇਲਾਜ ਉਹਨੂੰ ਭੇਜ ਦਿੱਤਾ ਗਿਆ ਹੈ। ਇੱਥੇ ਗੋਲੀ ਚੱਲੀ ਹੈ। ਗੋਲੀ ਚੱਲਣ ਤੋਂ ਬਾਅਦ ਪੁਲਿਸ ਵੱਲੋਂ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਤੇ ਦੱਸ ਦਈਏ, ਸੀਸੀਟੀਵੀ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ, ਜਿਹੜੇ ਵਿਅਕਤੀ ਦੋ ਗੁੱਟਾਂ ਦੇ ਵਿੱਚ ਆਪਸ ਵਿੱਚ ਲੜਾਈ ਹੋ ਜਾਂਦੀ, ਕਿਸੇ ਨੇ ਮੂੰਹ ਤੇ ਮਾਸਕ ਨਹੀਂ ਪਾਇਆ, ਸਭ ਦੇ ਚਿਹਰੇ ਜਿਹੜੇ ਆ ਸਾਫ਼ ਦਿਖਾਈ ਦੇ ਰਹੇ ਹਨ। ਤੇ ਇਨੋਵਾ ਗੱਡੀ 'ਚ ਦੱਸਿਆ ਜਾ ਰਿਹਾ ਹੈ ਕਿ ਇਸ ਘਟਨਾ ਦੇ ਵਿੱਚ ਜਿਹੜਾ ਵਿਅਕਤੀ ਜ਼ਖਮੀ ਹੈ, ਉਹਦੇ ਪਰਿਵਾਰ ਵੱਲੋਂ ਦੱਸਿਆ ਗਿਆ ਕਿ ਉਸ ਦੀ ਐਨਵਰਸਰੀ ਸੀ। ਐਨਵਰਸਰੀ ਮਨਾਉਣ ਦੇ ਲਈ ਉਹ ਰਾਤੀ ਤਕਰੀਬਨ 2 ਵਜੇ ਦੇ ਕਰੀਬ ਠੇਕੇ ਤੇ ਬੀਅਰਾਂ ਲੈਣ ਆਇਆ ਸੀ। ਇਹ ਸਭ ਤੋਂ ਵੱਡਾ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਰਾਤੀ 2 ਵਜੇ ਜਿਹੜੇ ਠੇਕੇ ਕਿਸ ਪਰਮਿਸ਼ਨ ਨਾਲ, ਕਿਸ ਹੁਕਮਾਂ ਦੇ ਅਨੁਸਾਰ ਖੁੱਲੇ ਸਨ? ਤੇ ਦੂਸਰਾ ਸਵਾਲ ਸਭ ਤੋਂ ਵੱਡਾ ਖੜਾ ਹੁੰਦਾ ਕਿ ਰੇਲਵੇ ਸਟੇਸ਼ਨ ਦੇ ਬਾਹਰ ਜਦੋਂ ਝਗੜਾ ਹੁੰਦਾ ਹੈ, ਝਗੜਾ ਹੁੰਦੇ ਹੀ ਗੋਲੀ ਨਹੀਂ ਚੱਲਦੀ, ਥੋੜੀ ਦੇਰ ਝਗੜਾ ਹੁੰਦਾ, ਰੋਲਾ ਪੈਂਦਾ, ਇੱਟਾਂ ਰੋੜੇ ਚੱਲਦੇ ਆ ਤੇ ਬਿਲਕੁਲ ਸਾਹਮਣੇ ਪੁਲਿਸ ਹੁੰਦੀ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਮੁਲਾਜ਼ਮ ਉੱਥੇ ਨਹੀਂ ਆਉਂਦਾ, ਕਿਸੇ ਵੀ ਤਰ੍ਹਾਂ ਦੀ ਕੋਈ ਪੁਲਿਸ ਜਿਹੜੀ ਆ ਇੱਥੇ ਨਹੀਂ ਆਉਂਦੀ ਝਗੜਾ ਰੋਕਣ ਲਈ, ਜਿਸ ਕਰਕੇ ਝਗੜਾ ਵੱਧ ਜਾਂਦਾ ਹੈ। ਮੌਕੇ ਤੇ ਪੁਲਿਸ ਆ ਜਾਂਦੀ, ਹੋ ਸਕਦਾ ਗੋਲੀ ਨਾ ਚੱਲਦੀ ਤਾਂ ਉਸ ਵਿਅਕਤੀ ਦੇ ਜਿਹਦੇ ਗੋਲੀ ਵੱਜੀ ਆ ਉਸ ਨੂੰ ਬਚਾਇਆ ਜਾ ਸਕਦਾ ਹੈ। ਲੇਕਿਨ ਸੁਰੱਖਿਆ ਕਿੰਨੀ ਕਿ ਮਾੜੀ ਹੋ ਚੁੱਕੀ ਹੈ ਅੰਮ੍ਰਿਤਸਰ ਦੀ, ਜਿੱਥੇ ਕਿ ਦਿਨ ਬ ਦਿਨ ਬੱਤਰ ਹਾਲਾਤ ਹੁੰਦੇ ਜਾ ਰਹੇ ਹਨ। ਕਿਤੇ ਵੀ ਗੋਲੀ ਚੱਲ ਜਾਣੀ ਆਮ ਗੱਲ ਹੋ ਗਈ ਹੈ। ਰੇਲਵੇ ਸਟੇਸ਼ਨ ਦੇ ਬਾਹਰ ਗੋਲੀ ਚੱਲ ਗਈ ਹੈ, ਜੋ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਸੀਸੀਟੀਵੀ ਫੁਟੇਜ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸਿਆ ਜਾ ਰਿਹਾ ਤਕਰੀਬਨ ਰਾਤ ਦੇ 2 ਵਜੇ ਦਾ ਟਾਈਮ ਹੈ, ਜੋ ਕਿ ਪਰਿਵਾਰਕ ਮੈਂਬਰਾਂ ਵੱਲੋਂ ਦੱਸਿਆ ਗਿਆ। ਤੇ ਉਹ ਵਿਅਕਤੀ ਜਿਸ ਨੂੰ ਗੋਲੀ ਲੱਗੀ ਹੈ, ਉਹ ਬੀਅਰਾਂ ਲੈਣ ਆਉਂਦਾ, ਆਪਣੇ ਦੋਸਤਾਂ ਨਾਲ ਪਾਰਟੀ ਕਰ ਰਿਹਾ ਹੁੰਦਾ। ਪਾਰਟੀ ਕਰਨ ਲਈ ਬੀਅਰਾਂ ਲੈਣ ਆਉਂਦਾ ਤੇ ਬੀਅਰਾਂ ਲੈਣ ਦੇ ਦੌਰਾਨ ਹੀ ਇੱਥੇ ਝਗੜਾ ਹੋ ਜਾਂਦਾ ਤੇ ਉਸ ਨੂੰ ਨਜਾਇਜ਼ ਜਿਹੜੀ ਹੈ ਗੋਲੀ ਮਾਰ ਦਿੱਤੀ ਗਈ ਹੈ। ਫਿਲਹਾਲ ਪੁਲਿਸ ਜਿਹੜੀ ਸੀਸੀਟੀਵੀ ਕੈਮਰੇ ਖੰਗਾਲ ਰਹੀ ਹੈ ਤੇ ਦੋਸ਼ੀਆਂ ਦੀ ਜਿਹੜੀ ਹੈ ਭਾਲ ਕਰ ਰਹੀ ਹੈ। ਇਸ ਮਾਮਲੇ ਦੇ ਵਿੱਚ ਅਸੀਂ ਬਾਰ-ਬਾਰ ਪੁਲਿਸ ਨਾਲ ਸੰਪਰਕ ਕਰਨਾ ਚਾਹਿਆ, ਇਸ ਮਾਮਲੇ ਦੇ ਬਿਆਨ ਲੈਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਪੁਲਿਸ ਵੱਲੋਂ ਹਜੇ ਕਿਸੇ ਵੀ ਤਰ੍ਹਾਂ ਦਾ ਕੋਈ ਬਿਆਨ ਨਹੀਂ ਦਿੱਤਾ ਗਿਆ। ਇਸ ਮਾਮਲੇ ਦੇ ਵਿੱਚ ਕੋਈ ਵੀ ਅਧਿਕਾਰਿਕ ਤੌਰ ਤੇ ਬਿਆਨ ਨਹੀਂ ਦਿੱਤਾ ਜਾ ਰਿਹਾ। ਬਸ ਪੁਲਿਸ ਵੱਲੋਂ ਇੰਨਾ ਹੀ ਕਿਹਾ ਗਿਆ ਕਿ ਅਸੀਂ ਹਜੇ ਸੀਸੀਟੀਵੀ ਜਿਹੜੇ ਆ ਉਹ ਖੰਗਾਲ ਰਹੇ ਆ, ਦੋਸ਼ੀਆਂ ਦੀ ਜਿਹੜੀ ਆ ਉਹ ਤਲਾਸ਼ ਕਰ ਰਹੇ ਆ।
ਮੇਰਾ ਨਾਮ ਹਿਮਾਨੀ ਹੈ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਜੋੜਾ ਫਾਟਕ।
ਤੇ ਜਿਨ੍ਹਾਂ ਦੇ ਨਾਲ ਇੰਸੀਡੈਂਟ ਉਹ ਕੌਣ ਹੈ?
ਉਹ ਮੇਰੇ ਹਸਬੰਡ ਹੈ।
ਤੇ ਕੀ ਹੋਇਆ ਸੀ ਰਾਤ?
ਰਾਤ ਉਹੀ ਦੱਸਦੇ ਬਸ ਐਨੀਵਰਸਰੀ ਸੀ ਤੇ ਯਾਰਾਂ ਦੋਸਤਾਂ ਨਾਲ ਬਾਹਰ ਗਏ ਸੀ, ਰੇਲਵੇ ਸਟੇਸ਼ਨ ਲਾਗੇ ਉੱਥੇ ਉਹਨਾਂ ਨੇ ਆਪਣੀ ਬੋਤਲਾਂ ਬਾਤਲਾਂ ਵਗੈਰਾ ਲਈਆਂ ਵੈ ਤੇ ਉੱਥੇ ਲੜਾਈ ਚੱਲਦੀ ਵੀ ਸੀ। ਤੇ ਬਸ ਇਹਨਾਂ ਨੇ ਦੱਸਿਆ ਕਿ ਭਾਜੀ ਜੋ ਵੀ ਤੁਹਾਡੇ ਇੱਟਾਂ ਵਗੈਰਾ ਚੱਲਦੀ ਵੀ ਹੈ, ਉਹ ਭਾਜੀ ਉੱਧਰ ਉਹ ਵਾਲੇ ਬੰਦੇ ਉਸ ਸਾਈਡ ਨੂੰ ਭੱਜੇ ਨੇ ਤੇ ਜਿੱਦਾਂ ਵੀ ਉਹਨਾਂ ਨੇ ਦੱਸਿਆ ਤੇ ਉਹ ਸਮਝੇ ਕਿ ਇਹੀ ਬੰਦਾ ਵੀ ਉਹਨਾਂ ਦੇ ਨਾਲ ਆ, ਤੇ ਇਹਨਾਂ ਨੇ ਉਹਨੂੰ ਘੇਰ ਕੇ ਸਿੱਧਾ ਮੱਥੇ ਤੇ ਬੰਦੂਕ ਰੱਖ ਦਿੱਤੀ ਉਹਨਾਂ ਦੇ। ਤੇ ਇਸ ਟਾਈਮ ਮੇਰੇ ਹਸਬੈਂਡ ਬਹੁਤ ਸੀਰੀਅਸ ਹੈ ਤੇ 2 ਲੱਖ ਰੁਪਏ ਉਹਨਾਂ ਨੇ ਆਪਰੇਸ਼ਨ ਦਾ ਦੱਸਿਆ ਹੈ ਤੇ ਮੈਂ ਬੜੀ ਮੁਸ਼ਕਿਲ ਕਰਕੇ ਪੈਸੇ ਸਾਰਿਆਂ ਨੂੰ ਕਹਿ ਕੇ ਕਰਦੀ ਪਈ ਹਾਂ। ਪਲੀਜ਼ ਮੇਰੀ ਜਲਦੀ ਤੋਂ ਜਲਦੀ ਸੁਣਵਾਈ ਕਰਵਾ ਦਿਓ, ਮੇਰੇ ਹਸਬੈਂਡ ਦਾ ਆਪਰੇਸ਼ਨ ਸ਼ੁਰੂ ਕਰਵਾ ਦਿੱਤਾ ਜਾਏ, ਬਸ ਮੇਰੀ ਇਹੀ ਅਪੀਲ ਹੈ।
ਕਿੱਦਾਂ ਦੀ ਕੰਡੀਸ਼ਨ, ਕਿੱਦਾਂ ਡਾਕਟਰ ਕੀ ਕੰਡੀਸ਼ਨ ਦਾ?
ਡਾਕਟਰ ਤੇ ਕਹਿੰਦੇ ਵੀ ਜਿੰਨੀ ਜਲਦੀ ਆਪਰੇਸ਼ਨ ਤੁਸੀਂ ਕਰਵਾ ਸਕਦੇ ਹੋ ਤੇ ਵਧੀਆ, ਕਿਉਂਕਿ ਬ੍ਰੇਨ ਦਾ ਕੰਮ ਹੈ, ਰਿਸਕ ਹੋ ਸਕਦਾ ਵਾ।
ਕੀ ਕੋਈ ਪੁਰਾਣੀ ਦੁਸ਼ਮਣੀ ਹੈਗੀ ਸੀ ਕਿਸੇ ਨਾਲ, ਕੋਈ ਝਗੜਾ?
ਨਹੀਂ ਨਹੀਂ, ਕਿਸੇ ਨਾਲ ਨਹੀਂ ਹੈ। ਜੋ ਵੀ ਬੰਦੇ ਸੀ ਅਣਪਛਾਤੇ, ਜੇ ਸਾਡੇ ਪਛਾਣ 'ਚ ਹੁੰਦੇ ਸੀ ਅਸੀਂ ਨਾਮ ਵਗੈਰਾ ਸਭ ਕੁਝ ਦੱਸਦੇ। ਸਾਨੂੰ ਨਹੀਂ ਪਤਾ ਕਿਹੜੇ ਬੰਦੇ ਸੀ, ਕਿੱਥੋਂ ਆਏ ਸੀ, ਸਿੱਧਾ ਗੋਲੀ ਮਾਰ ਕੇ ਚਲੇ ਗਏ ਨੇ। ਪੁਲਿਸ ਵੱਲੋਂ ਬਿਆਨ ਲੈ ਕੇ ਚਲੇ ਗਈ ਹੈ ਪੁਲਿਸ ਮੌਕੇ ਤੇ। ਉਹ ਕਹਿੰਦੀ ਵੀ ਜਦੋਂ ਫੜੇ ਜਾਵਾਂਗੇ ਉਦੋਂ ਗੱਲ ਹੋਏਗੀ, ਪਰ ਸਾਨੂੰ ਇਸ ਟਾਈਮ ਇਨਸਾਫ ਚਾਹੀਦਾ ਵਾ।
ਮੇਰਾ ਨਾਮ ਆਸ਼ੀਸ਼ ਕਪਿਲਾ।
ਤੇ ਕੀ ਆ ਕੀ ਰਾਤ ਐਕਸੀਡੈਂਟ ਜਿਹੜਾ ਹੋਇਆ?
ਇਹ ਮੇਰੇ ਮਾਸੀ ਦਾ ਬੇਟਾ ਵਾ ਤੇ ਜਿੱਦਾਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਉਹਦੇ ਗੋਲੀ ਲੱਗੀ ਹੈ ਤੇ ਅਸੀਂ ਉਸੇ ਵਕਤ ਆਏ ਇੱਥੇ। ਬਟ ਬ੍ਰਦਰ the serious ਇੰਨੀ ਕੁ ਕੰਡੀਸ਼ਨ ਹੈ ਕਿ ਕਹਿਣ ਦੇ ਹਾਲਾਤ ਨਹੀਂ, ਠੀਕ ਹੈ। ਬਟ ਮੈਂ ਇੱਕ ਗੱਲ ਸਮਝਦੀ, ਸਟੇਸ਼ਨ ਦੇ ਸਾਹਮਣੇ ਹਮੇਸ਼ਾ ਪੁਲਿਸ ਰਹਿੰਦੀ ਹੈ, ਉਸ ਵਕਤ ਪੁਲਿਸ ਕਿੱਥੇ ਸੀ? ਠੇਕੇ ਖੁੱਲ੍ਹੇ ਰਹਿੰਦੇ ਆ, ਠੇਕੇ ਕਿਉਂ ਨਹੀਂ ਬੰਦ ਹੁੰਦੇ? ਰਾਤ ਸਾਰੀ ਪੁਲਿਸ ਕਹਿੰਦੇ ਆਪਾਂ ਚੈਕਿੰਗ ਤੇ ਰਹਿੰਦੇ ਆ, ਕਿੱਥੇ ਚੈਕਿੰਗ ਹੈ, ਕਿਹੜੀ ਜਗ੍ਹਾ ਵਾ? ਇਹ ਕੋਈ 1:30 ਤੋਂ 2:30 ਵਜੇ ਦੱਸ ਰਹੇ ਆ, ਠੀਕ ਹੈ। ਬਟ ਮੈਂ ਇੱਕੋ ਗੱਲ ਪੁੱਛਣਾ ਚਾਹੁੰਦਾ bhagwant mann ਨੂੰ, ਕਿਉਂ ਦੁਬਾਰਾ ਉਹ ਦੌਰ 'ਤੇ ਲਿਆ ਰਹੇ ਜਿੱਥੇ ਪੰਜਾਬ ਦਾ ਮੁੰਡਾ ਬੱਚਾ ਬੱਚਾ ਹਥਿਆਰ ਚੁੱਕਣ ਲੱਗ ਪਿਆ? ਕਿਉਂ ਉਸ ਦੌਰ 'ਤੇ ਆ ਗਏ ਆਪਾਂ? ਕਿ ਕੀ ਇਹੋ ਜਿਹਾ ਕੰਮ ਹੋ ਗਿਆ ਕਿ ਸਰਕਾਰ ਬਿਲਕੁਲ ਫੇਲੀਅਰ ਹੋ ਗਈ? ਇੰਨਾ ਹਥਿਆਰ ਕਿੱਥੋਂ ਆ ਗਿਆ? ਸਰਕਾਰ ਕੀ ਕਰ ਰਹੀ ਹੈ, ਪੁਲਿਸ ਪ੍ਰਸ਼ਾਸਨ ਕੀ ਕਰ ਰਹੀ ਹੈ, ਅਜੇ ਤੱਕ ਸਾਨੂੰ ਕੁਛ ਨਹੀਂ ਪਤਾ। ਅਸੀਂ ਇੱਕੋ ਗੱਲ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਵੀ ਜਿਹੜਾ ਵੀ ਆ ਉਹਨੂੰ ਇਨਸਾਫ ਮਿਲੇ।
ਪਰ ਪੁਲਿਸ ਤੇ ਕਹਿੰਦੀ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ 24 ਘੰਟੇ ਪੁਲਿਸ ਸੜਕਾਂ ਤੇ ਹੀ ਹੈਗੀ ਹੈ।
ਰੁਪਏ 'ਚ ਤੁਸੀਂ 99% ਤੇ ਘਰਾਂ 'ਚ ਹੀ ਹੁੰਦੇ ਆ, 1% ਉਹੀ ਜਿਹੜੇ ਦਫ਼ਤਰਾਂ 'ਚ ਹੋਣਗੇ, ਕਿਉਂਕਿ ਸਟੇਸ਼ਨ ਦੇ ਸਾਹਮਣੇ ਵਾਰਦਾਤ ਹੋਈ, ਸਾਹਮਣੇ ਪੁਲਿਸ ਦੀ ਗੱਡੀ ਖਲੋਤੀ ਹੁੰਦੀ QRT, ਉਹ ਕਿੱਥੇ ਸੀ? ਮੌਕੇ 'ਤੇ ਫਾਇਰ ਕੱਢੇ, ਉਹ ਕਿੱਥੇ ਸੀ? ਇਹਦਾ ਮਤਲਬ ਕਿ ਉਹ ਘੁੰਮਣ ਗਏ ਸੀ ਜਾਂ ਕਿਤੇ ਇੱਦਾਂ ਚੱਕਰ ਕਿਤੇ ਲਾਉਣ ਕਿਤੇ ਗਏ ਨਹੀਂ ਹੋਣੇ, ਫਿਰ ਉਹ ਡਿਊਟੀ 'ਤੇ ਨਹੀਂ ਗਏ, ਕਿੱਥੇ ਸੀ ਉਹ ਗੱਡੀ? ਇਹਦੇ ਕਮਿਸ਼ਨਰ ਸਾਹਿਬ ਨੂੰ ਚਾਹੀਦਾ ਨਾ ਜਵਾਬ ਦੇਣ ਕਿ ਇਹ ਗੱਡੀ ਕਿੱਥੇ ਸੀ ਮੌਕੇ 'ਤੇ ਜਿਹੜੀ ਪੁਲਿਸ ਦੀ ਗਈ ਸੀ ਸਟੇਸ਼ਨ ਦੇ ਬਾਹਰ। ਜੇ ਆਮ ਬੰਦੇ ਨਾਲ ਹਾਲ ਆ ਤੇ ਦੂਜੇ ਬੰਦੇ ਨਾਲ ਕੀ ਹੋਏਗਾ?
ਉੱਥੇ ਤੇ 24 ਘੰਟੇ ਟੂਰਿਸਟ ਆਉਂਦਾ ਜਾਂਦਾ ਰਹਿੰਦਾ।
ਸਮਝ ਲਓ ਜੇ ਉਹ ਆਮ ਬੰਦੇ ਨਾਲ ਹਾਲ ਆ, ਟੂਰਿਸਟ ਨਾਲ ਕੀ ਹੋ ਸਕਦਾ ਫਿਰ? ਠੀਕ ਹੈ, ਤੇ ਫਿਰ ਕਿੱਥੇ ਉਹ QRT ਗੱਡੀ ਕਿੱਥੇ ਨੇ? ਕਮਿਸ਼ਨਰ ਸਾਹਿਬ ਦੇਣ ਜਵਾਬ ਆ ਗਏ, ਇਹਨਾਂ ਫੈਮਿਲੀ ਦੇਣ ਇਨਸਾਫ। ਜੇ ਨਹੀਂ ਇਨਸਾਫ ਦਿੰਦੇ ਤੇ ਫਿਰ ਸਿੱਧਾ ਕਰਨ, ਨਹੀਂ ਹੁੰਦਾ ਇਹਨਾਂ ਕੋਲ ਕੁਛ। ਇਹਨਾਂ ਇਨਸਾਫ ਤੇ ਦਿਓ ਨਾ ਕਮ ਸੇ ਕਮ। ਪੁਲਿਸ ਪ੍ਰਸ਼ਾਸਨ ਕੀ ਕਰ ਰਹੀ ਹੈ ਸਾਨੂੰ ਦੱਸਣ। ਅਜੇ ਤੱਕ ਸਵੇਰ ਦਾ ਬਿਆਨ ਲੈ ਕੇ ਕੋਈ ਗ੍ਰਿਫਤਾਰੀ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ, ਠੀਕ ਹੈ। ਬਿਆਨ ਲੈ ਗਏ ਆ, ਹਜੇ ਤੱਕ ਕੋਈ ਜਵਾਬ ਹੀ ਨਹੀਂ, ਹਜੇ ਤੱਕ ਕੋਈ ਆਇਆ ਵੀ ਨਹੀਂ ਉਸ ਤੋਂ ਬਾਅਦ ਦਾ ਪੁੱਛਣ।
ਹਜੇ ਤੱਕ ਕਾਰਵਾਈ ਕੋਈ ਨਹੀਂ ਹੋਈ।
ਮੰਗ ਕੀ ਕਰਦੇ?
ਇਨਸਾਫ ਦੀ ਮੰਗ ਕਰਦੇ, ਉਹਨਾਂ ਨੂੰ ਫੜਿਆ ਜਾਵੇ ਜਲਦੀ, ਨਾਲੇ ਪਤਾ ਲੱਗਿਆ ਜਾਂ ਕਰਿਆ ਜਾਵੇ ਉਹਨਾਂ ਹਥਿਆਰ ਇੱਕ ਨੰਬਰ ਦਾ, ਦੋ ਨੰਬਰ ਦਾ, ਤੇ ਹਥਿਆਰ ਆਏ ਕਿੱਥੋਂ?
ਰਾਤ ਸਰ ਇੱਦਾਂ ਹੀ ਬ੍ਰਦਰ ਐਨੀਵਰਸਰੀ ਸੀਗੀ, ਅਸੀਂ ਰਾਤੀ ਗਏ ਆ ਆਪਣਾ ਵੀਰਾ ਵਗੈਰਾ ਲੈਣ ਗਏ ਆ ਉੱਥੋਂ ਸਟੇਸ਼ਨ ਤੋਂ, ਕੋਈ 2:30 ਕਿਤੇ 3 ਵਜੇ ਦਾ ਟਾਈਮ ਸੀਗਾ।
ਤੇ 2:30-3 ਵਜੇ ਠੇਕੇ ਖੁੱਲ੍ਹੇ ਸੀ?
ਹਾਂਜੀ, ਖੁੱਲ੍ਹੇ ਸਰ, ਸਾਰਾ ਪੂਰਾ ਠੇਕਾ ਖੁੱਲ੍ਹਾ ਸੀ ਉੱਥੇ ਤੇ ਆਉਂ ਜਾਂ ਕੁਛ ਹੈ, ਉਹ ਪੂਰੀ ਦੁਨੀਆ ਉੱਥੇ ਵਸਦੀ ਪਈ ਸੀ। ਠੇਕੇ ਖੁੱਲ੍ਹੇ ਸੀ ਸਰ, ਉੱਥੇ ਗਏ ਆ ਤੇ ਉੱਥੇ ਨਾ ਕੋਈ ਅਨਨੋਨ ਪਰਸਨ ਲੜਦੇ ਪਏ ਸੀਗੇ ਦੋ ਜਾਣੇ, ਉਧਰ ਇੱਟਾਂ ਉੱਟਾਂ ਚਲਦੀਆਂ ਪਈ ਸੀਗੀਆਂ ਤੇ ਦੋ ਚਾਰ ਮੁੰਡੇ ਇੱਟਾਂ ਜਿਹੜੇ ਮਾਰਨ ਦੇ ਸੀ, ਉਹ ਜਿਹੜੇ ਦੂਜੀ ਪਾਰਟੀ ਮਾਰਨ ਦੇ ਸੀ, ਉਹਨਾਂ ਨੇ ਅੱਗੋਂ ਕੱਢੇ ਫਾਇਰ। ਉਹਨਾਂ ਫਾਇਰ ਕੱਢੇ ਆ ਤੇ ਜਿਹੜਾ ਬ੍ਰਦਰ ਮੇਰਾ ਸੁਧੀਰ ਹੈ, ਜਿਹਨੂੰ ਗੋਲੀ ਲੱਗੀ ਆ ਸਿਰ 'ਤੇ, ਉਹ ਉਹਨਾਂ ਨੇ ਇਹੀ ਦੱਸਣ ਗਿਆ ਕਿ ਸਰ ਜਿਹਨਾਂ ਨੇ ਇੱਟਾਂ ਮਾਰੀਆਂ ਉਹ ਭੱਜਣ ਡੇ ਨੇ। ਉਹਨੇ ਇਹੀ ਗੱਲ ਬਸ ਇਹ ਦੱਸਣ ਦਾ ਚੋਰ ਹੋ ਗਿਆ ਵਾ। ਉਹਨੇ ਮੇਰੇ ਮੱਥੇ 'ਤੇ ਪਿਸਤੌਲ ਰੱਖਤੀ ਆ, ਉਹਨੇ ਆਪਣੇ ਵਿਚਾਰ ਧੱਕਾ ਮਾਰਿਆ ਵਾ, ਧੱਕਾ ਮਾਰ ਕੇ ਉਹ ਡਿੱਗ ਗਿਆ ਵਾ। ਉਹ ਜਦੋਂ ਫੇਰ ਦੁਬਾਰਾ ਉੱਠਣ ਲੱਗਾ ਵਾ, ਉਹਨੇ ਫਾਇਰ ਕੱਢੇ ਆ, ਉਹਦੇ ਚੈਂਬਰ ਅੜ ਗਏ ਆ, ਚੱਲੇ ਨਹੀਂ। ਜਦੋਂ ਫੇਰ ਕਰਨ ਲੱਗਾ, ਫਿਰ ਮੈਂ ਗੁੱਟ ਫੜਿਆ ਵਾ, ਗੁੱਟ ਫੜ ਕੇ ਉਹਨੇ ਮਰੋੜਿਆ ਵਾ। ਉਦੋਂ ਉਹਦੇ ਤਿੰਨ ਮੁੰਡੇ ਹੋਰ ਮਗਰੋਂ ਭੱਜੇ ਆਏ ਉਸੇ ਵੇਲੇ। ਉਹਨੇ ਕਹਿਣਾ ਮੇਰੇ ਗਲ ਪਏ, ਵੱਡੇ ਭਰਾ ਦੇ ਹੱਥੀਂ ਪਏ ਆ, ਠੀਕ ਹੈ। ਇੰਨੀ ਦੇਰ ਨੂੰ ਨਾਲ ਹੀ ਸਾਨੂੰ ਮਾਰ ਮੂਰ ਧੱਕਾ ਮੁੱਕੀ ਕਰਕੇ ਨਾਲੇ ਉਹ ਭੱਜ ਗਏ ਨੇ। ਇੰਨੀ ਦੇਰ ਨੂੰ ਅਸੀਂ ਵੇਖਿਆ ਵਾ ਤੇ ਭਰਾ ਸਾਡਾ ਥੱਲੇ ਲੰਮੇ ਪਿਆ ਹੁੰਦਾ ਵਾ, ਠੀਕ ਹੈ। ਉਹਨੂੰ ਚੁੱਕਦੇ ਆ ਅਸੀਂ, ਚੁੱਕ ਕੇ ਤੇ ਉਸੇ ਵੇਲੇ ਕੇਅਰ ਐਂਡ ਕਿਊਰ ਤੇ ਲੈ ਕੇ ਜਾਂਦੇ, ਐਕਟਿਵਾ 'ਤੇ ਬਿਠਾ ਕੇ। ਕੇਅਰ ਐਂਡ ਕਿਊਰ ਵਾਲੇ ਕਹਿੰਦੇ ਆ ਕਿ ਇੱਥੇ ਲੈ ਜਾਓ, ਆਪਣਾ ਗੁਰੂ ਨਾਨਕ ਹੋਸਪਿਟਲ ਲੈ ਜਾਓ, ਤੇ ਗੁਰੂ ਨਾਨਕ ਜਿਹੜਾ ਹੈਗਾ ਬੜੀ ਦੂਰ ਸੀ। ਤੇ ਅਸੀਂ ਉੱਥੇ ਉਹਨਾਂ ਨੂੰ ਕਿਹਾ ਵਾ ਕਿ ਸਾਨੂੰ ਐਮਰਜੈਂਸੀ ਕੋਈ ਇੱਥੇ ਮੈਂ ਐਂਬੂਲੈਂਸ ਵਗੈਰਾ ਮਿਲ ਜੇ। ਕਹਿੰਦੇ ਸਰ ਮਿਲ ਜਾਏਗੀ, ਖਰਚਾ ਲੱਗੇਗਾ। ਸਰ ਖਰਚੇ ਦੀ ਕੋਈ ਗੱਲ ਨਹੀਂ ਹੈ, ਤੁਹਾਨੂੰ ਸਰਵਿਸ ਦੇ ਦਿਓ। ਉਹਨਾਂ ਨੇ ਐਂਬੂਲੈਂਸ ਇੱਥੇ ਆਈ ਹੈ, ਐਂਬੂਲੈਂਸ 'ਤੇ ਛੱਡ ਕੇ ਵੱਡੇ ਬ੍ਰਦਰ ਨਾਲ ਸੀਗੇ, ਇੱਥੋਂ ਛੱਡ ਕੇ ਫਿਰ ਮੈਂ ਬਾਈਕ ਲੈਣ ਗਿਆ ਉੱਥੇ ਆਪਣਾ ਰੇਲਵੇ ਸਟੇਸ਼ਨ ਤੋਂ, ਵੱਡਾ ਬ੍ਰਦਰ ਵੀ ਸੀਗਾ ਉੱਥੇ। ਉਥੋਂ ਮੈਂ ਆਪਣੀ ਬਾਈਕ ਲਈ ਆ ਉੱਥੇ।
ਸਟੇਸ਼ਨ ਦੇ ਬਾਹਰ ਤੇ ਹਮੇਸ਼ਾ ਪੁਲਿਸ ਖਲੋਤੀ ਹੁੰਦੀ ਤੇ ਮੌਕੇ ਤੇ ਪੁਲਿਸ ਆਈ?
ਸਰ ਮੌਕੇ 'ਤੇ ਨਹੀਂ ਆਈ, ਮੌਕੇ 'ਤੇ ਪੁਲਿਸ ਆਈ ਹੁੰਦੀ ਤੇ ਉਹ ਵਾਰਦਾਤ ਹੋਣੀ ਨਹੀਂ ਸੀ।
ਪਰ ਸਟੇਸ਼ਨ ਦੇ ਬਾਹਰ ਤੇ ਪੁਲਿਸ ਖਲੋਤੀ ਹੁੰਦੀ, ਰਾਤ ਦੇ ਨੂੰ ਉੱਥੇ ਪੁਲਿਸ ਖਲੋਤੀ ਹੁੰਦੀ। ਪੁਲਿਸ ਦਾ ਕਹਿਣਾ ਕਿ ਲੋਕਾਂ ਦੀ
ਪਰ ਸਰ ਜੇ ਪੁਲਿਸ ਹੁੰਦੀ ਤੇ ਮੈਂ ਕਹਿੰਦਾ ਵਾਰਦਾਤ ਹੋਣੀ ਨਹੀਂ ਸੀ। ਗੱਲ ਤੇ ਸਰ ਅਣਪਛਾਤੇ, ਸਾਡਾ ਸਰ ਕੋਈ ਹੈ ਹੀ ਨਹੀਂ, ਰੋਲ ਹੀ ਸੀ ਨਹੀਂ।
ਬੰਦੇ ਕਿਹੜੇ ਸੀ, ਕੋਈ ਪਛਾਣ ਤੇ ਕਿ ਅਣਪਛਾਤੇ?
ਅਸੀਂ ਤੇ ਬਸ ਆਪਣੇ ਵੀਰਾ ਲੈਣ ਗਏ ਸੀ।
ਕਾਰਨ ਕੀ ਲੜਾਈ ਦਾ? ਕੋਈ ਪੁਰਾਣਾ ਝਗੜਾ ਕੋਈ?
ਨਹੀਂ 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 ਸਰ, ਕੋਈ ਐ ਵੀ ਗੱਲ ਹੀ ਨਹੀਂ ਹੈ ਸਰ। ਅਸੀਂ ਸਿੰਪਲ ਜਿਹੇ ਬੰਦੇ ਆ, ਸਵੇਰੇ ਜਾਣਾ ਰਾਤੀ ਆਉਣਾ ਵਾ, ਠੀਕ ਆ। ਉਹ ਤੇ ਚਲੋ ਐਨੀਵਰਸਰੀ ਸੀਗੀ, ਠੀਕ ਆ, ਅਸੀਂ ਚਲੇ ਗਏ ਵੀਰਾ ਲੈਣ। ਉੱਥੇ ਵੈਸੇ ਪਹਿਲਾਂ ਹੀ ਝਗੜਾ ਹੋਣ ਡਿਆ ਸੀਗਾ, ਉਹਨਾਂ ਇੱਟਾਂ ਮਾਰੀਆਂ, ਬਸ ਉਹਨੇ ਉਹਨਾਂ ਦੀ ਮਦਦ ਕੀਤੀ ਹੈ ਕਿ ਸਰ ਜਿਹੜੇ ਤੁਹਾਨੂੰ ਇੱਟਾਂ ਮਾਰਦੇ ਉਹ ਭੱਜਣ ਡੇ ਆ। ਉਹਨੇ ਸਮਝਿਆ ਇਹ ਵੀ ਨਾਲ ਹੈਗਾ ਵਾ, ਉਹਨੇ ਇੱਥੇ ਲਿਆ ਕੇ ਪਿਸਤੌਲ ਕੱਢਤਾ, ਉਹਦੇ ਮੱਥੇ ਰੱਖਤਾ, ਉਹਨੇ ਆਪਣੇ ਬਚਾਏ ਧੱਕਾ ਮਾਰਿਆ।
ਹੁਣ ਮੰਗ ਕੀ ਕਰਦੇ ਜੀ?
ਮੰਗ ਤੇ ਸਰ ਇਹੀ ਆ, ਹੁਣ ਦੱਸੋ ਉਹਦੇ ਭਰਾ ਲੱਗੀ ਸੀਰੀਅਸ ਆ, ਹਜੇ ਹੋਸਪਿਟਲ ਆ, ਹਲੇ ਉਹਨੂੰ ਹੋਸ਼ ਹੈ ਨਹੀਂ ਹੈ, ਠੀਕ ਹੈ। ਤਾਂ ਅਸੀਂ ਇਹੀ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਵੱਲੋਂ ਜੋ ਬਣਦੀ ਕਾਰਵਾਈ ਜਲਦੀ ਕੀਤੀ ਜਾਵੇ ਤੇ ਪਰਿਵਾਰ ਵਾਲਿਆਂ ਨੂੰ ਇਨਸਾਫ ਮਿਲ ਸਕੇ।